ਪਿੰਡ Dhudike ਤੋਂ Sikander ਸਿੰਘ ਜੀ ਨੇ। ये एडिक्शन काउंसलर हैं और Punjab के इंटीरियर में मोटिवेशनल स्पीकर है। तो मोटिवेशन स्पीकर के लिए संक्षेप में बोलना मुश्किल होता है, लेकिन आप कोशिश करिए कि आप एक दो मिनट में खत्म करें।
Thank you ਜੀ। ਮੇਰੇ ਬਹੁਤ ਹੀ ਸਤਿਕਾਰਯੋਗ ਗਵਰਨਰ ਸਾਹਿਬ ਤੇ ਜਿੰਨੇ ਵੀ ਇੱਥੇ ਸੱਜਣ ਬੈਠੇ ਨੇ, ਸਭ ਨੂੰ ਫਤਿਹ ਬੁਲਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਤਾਂ ਅਸੀਂ ਕਈ ਕਰ ਲੈਂਦੇ ਆ, ਬਹੁਤ ਸਾਰੇ ਲੋਕਾਂ ਨੇ ਦੱਸਿਆ ਵੀ ਅਸੀਂ ਨਸ਼ਾ ਛੱਡਿਆ ਵਾ, ਪਰ ਲੋਕ ਉਦੋਂ ਯਕੀਨ ਕਰਦੇ ਆ ਜਦੋਂ ਤੁਸੀਂ ਕੁਝ ਕਰਕੇ ਦਿਖਾਉਂਦੇ ਆ। ਸੋ ਅੱਜ ਮੈਂ ਬਹੁਤ ਸਾਰੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਬਹੁਤ ਸਾਰੀਆਂ ਸੰਸਥਾਵਾਂ ਦੇ ਨਾਲ ਜੁੜ ਕੇ ਮੈਂ ਸੈਮੀਨਾਰ ਲਾ ਰਿਹਾ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ। ਮੈਂ ਇੱਕ ਨਸ਼ੇ ਦੀ ਨਰਸਰੀ ਬਾਰੇ ਗੱਲ ਕਰਨਾ ਚਾਹਾਂਗਾ। ਨਸ਼ੇ ਦੀ ਨਰਸਰੀ ਜਿਹੜੀ ਆ ਸਕੂਲ ਦੇ ਵਿੱਚ, ਮੈਨੂੰ ਲੱਗਦਾ ਹੁੰਦਾ ਵੀ ਜਵਾਨੀ ਖੁਰਾਫਾਤੀ ਹੁੰਦੀ ਹੈ। ਜਿਹੜੀ ਚੀਜ਼ ਨੂੰ ਤੁਸੀਂ ਢੱਕ ਕੇ ਰੱਖੋਗੇ, ਇਹ ਜਗਿਆਸਾ ਵਾ ਉਹਨੂੰ ਜਾਣਨ ਦੀ ਕਿ ਇਹਦੇ ਥੱਲੇ ਕੀ ਪਿਆ। ਜਿਹੜੀ ਚੀਜ਼ ਨੂੰ ਰੋਕਿਆ ਜਾਂਦਾ, ਉਹਨੂੰ ਜਾਣਨ ਦੀ ਕੋਸ਼ਿਸ਼ ਕਰਦੇ ਨੇ ਜਿਹੜੇ ਨੌਜਵਾਨ ਹੁੰਦੇ ਆ। ਤਾਂ ਗੀਤਾਂ ਦੇ ਵਿੱਚ ਜਦੋਂ ਚਾਂਦੀ ਦੀ ਡੱਬੀ ਦੀ ਗੱਲ ਚੱਲਦੀ ਆ, ਜਦੋਂ ਨਸ਼ਿਆਂ ਦੀ ਗੱਲ ਚੱਲਦੀ ਆ, ਤਾਂ ਉਹਦੇ ਵੱਲ ਥੋੜਾ ਜਿਹਾ ਅਟਰੈਕਟ ਹੋ ਜਾਂਦੇ ਆ। ਜਿੱਦਾਂ ਇੱਥੇ ਗੱਲ ਕੀਤੀ ਸੀ ਵੇਪਸ ਦੀ, ਮੈਂ ਬਹੁਤ ਸਾਰੇ ਸਕੂਲਾਂ ਦੇ ਵਿੱਚ ਜਾਂਦਾ ਹਾਂ ਤਾਂ ਉੱਥੇ ਵੇਪ ਜਿਹੜਾ ਵਾ ਉਹ ਅੱਜ ਕੱਲ੍ਹ ਨਾਰਮਲ ਹੋ ਗਿਆ ਬੱਚਿਆਂ ਕੋਲੇ। ਜਿਹੜਾ ਬੱਚਾ ਵੇਪ ਨਹੀਂ ਪੀ ਰਿਹਾ, ਉਹਨੂੰ ਮੰਮਾਸ ਬੁਆਏ ਕਿਹਾ ਜਾਂਦਾ ਵਾ ਵੀ ਇਹ ਮੰਮਾਸ ਬੁਆਏ ਆ, ਇਹ ਬੰਦਾ ਚੱਜਦਾ ਹੀ ਨਹੀਂ ਹੈਗਾ। ਮੈਂ ਸਕੂਲਾਂ ਦੇ ਵਿੱਚ ਜਦ ਮੈਂ ਇਹ ਆਪਦੀ ਲਾਈਫ ਸਟੋਰੀ ਨੂੰ ਜਦੋਂ ਮੈਂ ਉੱਥੇ ਦੱਸਦਾ ਵਾਂ, ਤਾਂ ਬਹੁਤ ਸਾਰੇ ਬੱਚੇ ਜਿਹੜੇ ਉਹ ਮੇਰੇ ਨਾਲ ਜੁੜ ਜਾਂਦੇ ਆ। ਉਹਨਾਂ ਨੂੰ ਮੈਂ ਅਸਲੀ ਉਹਨਾਂ ਦੀ ਤਾਕਤ ਦਿਖਾਉਂਦਾ ਵਾਂ। ਘੁੱਗੀ ਸਾਹਿਬ ਨੇ ਇੱਕ ਗੱਲ ਕਹੀ ਸੀਗੀ ਕਿ ਜਿਹੜੀ ਯੂਥ ਦੀ ਪਾਵਰ ਉਹ ਚੈਨਲਾਈਜ਼ ਨਹੀਂ ਹੋ ਰਹੀ। ਇਹ ਗੱਲ ਬਿਲਕੁਲ ਸੱਚ ਆ, ਪਰ ਜਦੋਂ ਚੈਨਲਾਈਜ਼ ਹੁੰਦੀ ਆ ਤਾਂ ਉਹ ਇੱਕ ਅਡਿਕਟ ਗਵਰਨਰ ਦੇ ਸਾਹਮਣੇ ਆ ਕੇ ਬੋਲਣ ਲੱਗ ਜਾਂਦਾ। ਇਹ ਜਿਹੜੀ ਪਾਵਰ ਆ, ਇਹ ਚੈਨਲਾਈਜ਼ ਹੋਣੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਾਡੇ ਲੋਕਾਂ ਦੇ ਵਿੱਚ ਕੁਝ ਕੁ ਗੱਲਾਂ ਨੇ ਕਿ ਜਿਹੜੇ ਇਹ ਆ ਸੁਧਰ ਨਹੀਂ ਸਕਦੇ। ਬਹੁਤ ਸਾਰੇ ਇਹਨਾਂ ਨੇ ਕਿਹਾ ਵਾ ਕਿ ਇਹਨਾਂ ਰੋਗੀਆਂ ਦੇ ਨਾਲ ਇਹਨਾਂ ਦੇ ਨਾਲ ਨਫ਼ਰਤ ਨਾ ਕਰੋ, ਇਹਨਾਂ ਦਾ ਇਲਾਜ ਕਰੋ। ਬਿਲਕੁਲ, ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਨੇ, ਕਹਿੰਦੇ ਨਸ਼ਾ ਐਂ ਤਾਂ ਕਿਵੇਂ ਛੱਡਿਆ ਜਾਊਗਾ, ਐਂ ਕੋਈ ਕਿਸੇ ਦਾ ਨਸ਼ਾ ਕਿਵੇਂ ਛਡਾ ਦੂਗਾ। ਪਰ ਬੋਲਾਂ ਦੇ ਵਿੱਚ, ਕਾਉਂਸਲਿੰਗ ਦੇ ਵਿੱਚ ਬੜੀ ਜ਼ਿਆਦਾ ਤਾਕਤ ਹੈ। ਕਿਸੇ ਦੇ ਸ਼ਬਦਾਂ ਵਿੱਚ ਬਹੁਤ ਸਾਰੀ ਤਾਕਤ ਹੈ। ਜੇ ਕੋਈ ਕੋਚ ਕਿਸੇ ਨੂੰ ਖਿਡਾਰੀ ਬਣਾ ਸਕਦਾ ਵਾ, ਜੇ ਗੁਰੂ ਗੋਬਿੰਦ ਸਿੰਘ ਜੀ ਕਿਸੇ ਨੂੰ ਬਾਬਾ ਬੰਦਾ ਸਿੰਘ ਬਹਾਦਰ ਬਣਾ ਸਕਦੇ ਆ, ਤਾਂ ਬਹੁਤ ਕੁਝ ਹੋ ਸਕਦਾ। ਸ਼ਬਦਾਂ ਦੇ ਵਿੱਚ ਬੜੀ ਸਾਰੀ ਤਾਕਤ ਹੁੰਦੀ ਹੈ। ਮੈਂ ਆਪਦੇ ਪਿੰਡ ਦੇ ਵਿੱਚ, ਮੇਰਾ ਪਿੰਡ Dhudike, ਜਿੱਦਾਂ ਦੱਸਿਆ ਵਾ, ਲਾਲਾ ਲਾਜਪਤ ਰਾਏ ਦੇ ਪਿੰਡ ਤੋਂ ਮੈਂ ਬਿਲੋਂਗ ਕਰਦਾ ਹਾਂ।
ਤਾਂ ਤੁਸੀਂ ਮੇਰੇ ਪਿੰਡ ਦੇ ਵਿੱਚ ਕਿਸੇ ਨੂੰ ਵੀ ਕਾਲ ਕਰਕੇ ਪੁੱਛ ਸਕਦੇ ਹੋ ਕਿ ਤੁਹਾਡੇ ਪਿੰਡ ਦੇ ਵਿੱਚ ਚਿੱਟਾ ਵਿਕਦਾ। ਜਿੰਨੇ ਕੁ ਚਿੱਟਾ ਵੇਚਣ ਵਾਲੇ ਸੀਗੇ, ਉਹ ਮੇਰੀ ਟੀਮ ਦੇ ਵਿੱਚ ਨੇ ਇਸ ਵਕਤ, ਉਹ ਸਾਰੇ ਸੁਧਰ ਚੁੱਕੇ ਨੇ। ਮੈਨੂੰ ਗਿਆਰਾਂ ਸਾਲ ਹੋ ਗਏ ਇਸ ਨਸ਼ੇ ਦੇ ਵਿੱਚੋਂ ਨਿਕਲੇ ਨੂੰ ਤੇ ਗਿਆਰਾਂ ਸਾਲ ਦੀ ਮੇਰੀ ਰਿਸਰਚ ਆ। ਮੈਂ ਹੁਣ ਬਹੁਤ ਸਾਰੇ ਜਿਹੜੇ ਮੁੰਡੇ ਨੇ, ਜਿਹੜੇ ਮੇਰੀ ਵੀਡੀਓ ਬਣਾ ਰਿਹਾ, ਇਹ ਵੀ ਮੇਰਾ ਸਾਥੀ ਹੈ, ਇਹ ਵੀ ਇਸ ਨਸ਼ੇ ਵਿੱਚੋਂ ਨਿਕਲਿਆ ਵਾ। ਸੋ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ ਕਿ ਜ਼ਰੂਰ ਜਿਹੜੇ ਇਸ ਨਸ਼ਿਆਂ ਦੇ ਵਿੱਚੋਂ ਨਿਕਲੇ ਆ, ਉਹਨਾਂ ਨੂੰ ਜ਼ਰੂਰ ਮੋਟੀਵੇਟ ਕਰਿਆ ਕਰੋ, ਕਿਉਂਕਿ ਜਦ ਅਸੀਂ ਅਖਬਾਰ ਦੇ ਵਿੱਚ ਨਿਊਜ਼ ਪੜ੍ਹਦੇ ਆ, ਇੱਕ ਨਸ਼ਾ ਵੇਚਣ ਵਾਲੇ ਦੀ ਨਿਊਜ਼ ਆ ਗਈ ਕਿ ਫਲਾਨੀ ਕਿਸੇ ਬੰਦੇ ਤੋਂ ਨਸ਼ਾ ਫੜਿਆ ਗਿਆ। ਅਗਲੀ ਨਿਊਜ਼ ਆ ਗਈ ਕਿ ਕਿਸੇ ਪੁਲਿਸ ਨੇ ਇੰਨਾ ਕਿਲੋ ਦਾ ਨਸ਼ਾ ਫੜ ਲਿਆ। ਇੱਕ ਖਬਰ ਆ ਜਾਂਦੀ ਹੈ ਕਿ ਨਸ਼ੇ ਦੇ ਨਾਲ Overdose ਹੋ ਕੇ ਮੁੰਡਾ ਮਰ ਗਿਆ। ਪਰ ਜਿਹਨੇ ਨਸ਼ਾ ਛੱਡਿਆ, ਉਹਦੀ ਅਖਬਾਰ ਤੇ ਖਬਰ ਆਉਂਦੀ ਕਦੇ? ਇਹਦਾ ਮਤਲਬ ਇਹ ਤਾਂ ਨਹੀਂ ਨਾ ਕਿ ਨਸ਼ਾ ਛੱਡਣ ਵਾਲੇ ਹੈ ਨਹੀਂ, ਬਹੁਤ ਸਾਰੇ ਨੇ। ਸੋ ਉਹਨਾਂ ਨੂੰ ਵੀ ਸਾਹਮਣੇ ਜ਼ਰੂਰ ਰੱਖਿਆ ਜਾਣਾ ਚਾਹੀਦਾ। ਰੋਲ ਮਾਡਲਾਂ ਦੀ ਗੱਲ ਕਰਦੇ, ਮੈਂ ਰੋਲ ਮਾਡਲ ਹੀ ਹਾਂ। Thank you ਜੀ, ਬਹੁਤ ਬਹੁਤ ਸ਼ੁਕਰੀਆ।
Sikander.